ਜੁਕੀਆਂ ਨੇ ਇੱਕ ਲੁਧਿਆਣਾ ਤੇ ਫਰੀਦਕੋਟ ਤੇ ਤੀਸਰੀ ਇਸ ਰਿਆਮਰ ਸਰਸਾ ਦੀ ਭਾਵਨ ਕਰਦੀ ਤੇ ਹੋ ਰਹੀ ਹੈ। ਔਰ ਦੋ ਵਿਚਾਰ ਗੋਸ਼ਟੀਆਂ ਜਿਹੜੀਆਂ ਨੇ ਉਹ ਹੋਰ ਹੋਣੀਆਂ ਮਿੱਥੇ ਪ੍ਰੋਗਰਾਮ ਮੁਤਾਬਕ। ਔਰ ਵਿਚਾਰ ਗੋਸ਼ਟੀਆਂ ਦਾ ਇਹ سلسلہ ਬੰਦ ਨਹੀਂ ਹੋਣਾ ਜਿਵੇਂ ਭਾਈ ਮੇਜਰ ਸਿੰਘ ਜੀ ਨੇ ਕਿਹਾ ਹੈ ਕਿ ਅਸੀਂ ਵੱਡੇ ਪੱਧਰ ਤੇ ਇਹ ਵਿਚਾਰ ਗੋਸ਼ਟੀਆਂ ਜੜੀਆਂ ਕਰਦੇ ਰਹਿਣਾ। मैं सब तो पहलो जी हाजरी नए मंच से बैठे है एक बारी दास की फिर फतेह प्रवान करो वाह मेरे तो पहलो सरदार मिजर सिंह जी ने भी जिक्र किया ਔਰ ਸਰਦਾਰ ਪਰਮਪਾਲ ਸਿੰਘ ਵੀ ਜਿੱਤਰ ਕਰਕੇ ਗਏ। ਔਰ ਮੈਂ ਉਹਨਾਂ ਦੇ ਜ਼ਿਕਰ ਦੇ ਨਾਲ 100% ਸਹਿਮਤ ਹਾਂ। ਵਕਈ ਇਹ ਜਿਹੜੀ ਲੜਾਈ ਹੈ ਇਹ ਗਿਆਨੀ ਹਰਪ੍ਰੀਤ ਸਿੰਘ ਵਰਸਸ ਸੁਖਬੀਰ ਬਾਦਲ ਨਹੀਂ ਹੈ। ਸਾਰਾ ਮੀਡੀਆ ਇਹ ਦੇਖ ਰੋਤਾ ਹੈ। ਪਰ ਨਹੀਂ ਇਹ ਲੜਾਈ ਹੈ ਯਾਨੀ ਹਕੀਕਤਿੰਗ ਵਰਸਸ ਉਹ ਕੌੜੀ ਉਹਦੀ ਟੰਗਣਾ ਬਣਾਉਦਾ ਇਹ ਲੜਾਈ ਸਿਧਾਂਤਾਂ ਦੀ ਆ ਇਹ ਲੜਾਈ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਦੀ ਹੈ ਉਹਦੀ ਮਾਨ ਮਰਿਆਦਾ ਦੀ ਹੈ ਉਹਦੇ ਮਾਨ ਸਨਮਾਨ ਦੀ ਹੈ 2 ਦਸੰਬਰ ਨੂੰ ਜਿਹੜਾ ਫੈਸਲਾ ਹੋਇਆ ਔਰ ਮੈਨੂੰ ਪਤਾ ਲੱਗਿਆ ਕਿ ਉਸ ਫੈਸਲੇ ਦੀ ਦੁਨੀਆ ਭਰ ਦੇ ਵਿੱਚ ਸ਼ਲੰਘਾ ਹੋਈ ਇਤੋਂ ਤੱਕ ਕਿ ਵਿਦੇਸ਼ਾਂ ਦੇ ਵੱਡੇ ਅਖਬਾਰਾਂ ਨੇ ਵੀ ਫਰੰਟ ਪੇਜਾਂ ਦੇ ਉੱਤੇ ਕਵਰੇਜ ਦਿੱਤੀ ਕਿ ਸਿੱਖਾਂ ਕੋਲੇ ਇਸ ਤਰ੍ਹਾਂ ਦਾ ਨਿਜ਼ਾਮ ਹੈ। ਔਰ ਨੈਸ਼ਨਲ ਚੈਨਲਾਂ ਨੇ ਵੀ ਇਹਦੇ ਤੇ ਸਟੋਰੀਆਂ ਕੀਤੀਆਂ। ਹਿੰਦੀ ਦੇ ਚੈਨਲਾਂ ਨੇ ਵੱਡੇ ਚੈਨਲਾਂ ਨੇ ਇਹਦੇ ਤੇ ਸਟੋਰੀਆਂ ਕੀਤੀਆਂ। ਲੋਕ ਉਚਨ ਲੱਗ ਪਏ ਇਹ ਅਕਾਲ ਤਖਤ ਸਾਹਿਬ ਇਹਨੂੰ ਇਥੋਂ ਸ਼ਕਤੀ ਮਿਲਦੀ ਹੈ ਅਕਾਲ ਤਖਤ ਸਾਹਿਬ ਇਸਨੇ ਸਰਦਿਆ ਹੈ ਤਦੋਂ ਸਰਦਿਆ ਹੈ ਔਰ ਇਹ ਜਾਣਕਾਰੀਆਂ ਲੈਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ Google ਤੇ ਸਭ ਤੋਂ ਵੱਧ ਸਰਚੋਂ ਲੱਗ ਪਈ ਜੋ ਸਾਡੇ ਵਾਸਤੇ ਮਾਨ ਵਾਲੀ ਗੱਲ ਸੀ ਪਰ ਕੁਝ ਟੋਲੇ ਨੂੰ ਇਹ ਗੱਲ ਬਰਦਾਸ਼ਤ ਨਹੀਂ ਹੋਈ ਇਹ ਗੱਲ ਬਰਦਾਸ਼ਤ ਨਹੀਂ ਹੋਈ ਕੁਝ ਟੋਲੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਇੰਨੀ ਮਹਿਮਾ ਇੰਨਾ ਗੁਣ ਗਾਨ ਇਹ ਤਾਂ ਸਾਡੇ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਖਤਰਾ ਹੋਏਗਾ ਔਰ ਕਈ ਏਜੰਸੀਆਂ ਵੀ ਫਿਕਰਮੰਦ ਹੋ ਗਈ ਜੇ ਸਿੱਖਾਂ ਦਾ ਸ੍ਰੀ ਅਕਾਲ ਤਖਤ ਸਾਹਿਬ ਸਮਰਥ ਹੈ ਤੇ ਇਹਦੀ ਸਮਰੱਥਾ ਦਾ ਗੂੰਗਾਣ ਦੁਨੀਆ 'ਚ ਹੋਣ ਲੱਗ ਪਿਆ ਹੈ ਅੱਜ ਤਾਂ ਇੱਕ ਟੋਲੇ ਲਈ ਚੁਣੌਤੀ ਬਣੀ ਹੈ ਇਹ ਸਰਕਾਰਾਂ ਲਈ ਵੀ ਚੁਣੌਤੀ ਬਣ ਸਕਦੀ ਉਹਨਾਂ ਨੇ ਵੀ ਚਾਲ ਬੰਨੀ ਸ਼ੁਰੂ ਕਰਤੀ। ਇਹਦੀ ਅਜ਼ਮਤ ਨੂੰ ਇਹਦੀ ਤਾਕਤ ਨੂੰ ਕਿਵੇਂ ਘਟ ਕਰਕੇ ਦਰਸਾਇਆ ਜਾਵੇ। ਕੱਲ ਇੱਕ ਸੋਸ਼ਲ ਮੀਡੀਆ ਦੇ ਉੱਤੇ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਤਾ ਵਾਰ ਹੋਇਆ ਬੜਾ ਤੇਜ਼ੀ ਨਾਲ ਵਾਰ ਹੋਇਆ। ਔਰ ਉਸ ਮਤੇ ਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਧਰਮ ਪ੍ਰਚਾਰ ਕਮੇਟੀ ਜਿਹੜੀ ਹੈ ਉਹ ਇਹ ਮਹਿਸੂਸ ਕਰਦੀ ਹੈ ਔਰ ਇਹ ਮਤਾ ਪਾਸ ਕਰਦੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਹੱਦਾਂ ਬੰਨਿਆਂ ਦੇ ਵਿੱਚ ਬੰਨਿਆ ਨਹੀਂ ਜਾ ਸਕਦਾ ਨਹੀਂ ਬੰਨਿਆ ਜਾ ਸਕਦਾ ਇਹਦਾ ਘੇਰਾ ਸੀਮਤ ਨਹੀਂ ਕੀਤਾ ਜਾ ਸਕਦਾ ਔਰ ਦੁਨੀਆ ਦੇ ਵਿੱਚ ਫਿਰ ਜਨਪੀ ਅੱਛਾ श्रोमणी गुरुद्वारा प्रबंधक कमेटी के सुहरद लोग भी सन जिन्ह ने मता पास किया श्री अकाल तख्त साहब की अजमत में श्री अकाल तख्त साहब की ताकत को बनिया नहीं जा सकता दो घंटे अंदर के अंदर अंदर ही जरा टोला कहता है कि श्री अकाल तख्त साहब दीवावं जारदारी तक है उन्होंने पूरा टिल ला के श्रोमणी गुरद्वारा प्रबंधक कमेटी तो एक होर जो तो खबर वायरल करवा दी कि मता तो रद्द हो गया ਇਹ ਵੀ ਕਮਾਲ ਦੀ ਗੱਲ ਹੈ। ਇਹ ਮਤਾ ਰੱਦ ਕਰ ਦਿੱਤਾ ਸੀ ਅਸੀਂ। ਜਿਹੜਾ ਮਤਾ ਇਹ ਕਹਿੰਦਾ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਬਹੁਤ ਵੱਡੀ ਹੈ, ਇਹ ਮਤਾ ਅਸੀਂ ਰੱਦ ਕਰ ਚੁੱਕੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਵੱਡੀ ਨਹੀਂ ਹੈ। ਇਹ ਵੀ ਕਮਾਲ ਦੀ ਗੱਲ ਹੈ। ਜਿਹੜੇ ਸਿੱਖਾਂ ਨੇ, ਜਿਹੜੀਆਂ ਪੰਥ ਦੀਆਂ ਜਮਾਤਾਂ ਨੇ, ਜਿਹੜੀਆਂ ਪੰਥ ਦੀਆਂ ਕਮੇਟੀਆਂ ਨੇ, ਜਿਹੜੀਆਂ ਪੰਥ ਦੀਆਂ ਸੰਪਰਦਾਵਾਂ ਨੇ, ਸਭਾ ਸੁਸਾਇਟੀਆਂ ਨੇ ਇਹ ਦੱਸਣਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ। ਉਹਨਾਂ ਵਿੱਚੋਂ ਇੱਕ ਸਾਡੀ ਸੰਸਥਾ ਕਹਿੰਦੀ ਹੈ ਨਹੀਂ ਨਹੀਂ ਇਹਦੀ ਮਹਾਨਤਾ ਦਾ ਪਾਸ ਕੀਤਾ ਮਤਾ ਅਸੀਂ ਰੱਦ ਕਰ ਦਿੱਤਾ ਸੀ ਆਪ ਦਾ ਜਲੂਸ ਆਪ ਹੀ ਕਢਾਇਆ ਔਰ ਇੱਕ ਟੋਲੇ ਨੇ ਦਬਾਅ ਪਾ ਕੇ ਇਹ ਖਬਰ ਨਸ਼ਰ ਕਰਵਾਈ ਵੀ फटाफट ਕਰੋ ਇਹ ਮਤਾ ਬਹੁਤ ਤੇਜ਼ੀ ਨਾਲ ਵਾਇਰਲ ਹੋ ਗਿਆ ਮੀਡੀਆ ਦੇ ਉੱਤੇ ਚੱਲ ਰਿਹਾ ਹੈ ਖਬਰ ਪ੍ਰਸਾਰਿਤ ਕਰੋ ਵੀ ਅਸੀਂ ਤਾਂ ਜੀ ਤਿੰਨ ਚਾਰ ਮਹੀਨਿਆਂ ਬਾਅਦ ਹੀ ਕਹਿ ਦਿੱਤਾ ਸੀ ਕਿ ਨਹੀਂ ਨਹੀਂ ਅਕਾਲ ਤੱਕ ਅਸਾਭੀ ਸੀਮਾ ਹੈ ਇਹਦੀ ਵਿਸ਼ਾਲ ਸੀਮਾ ਨਹੀਂ ਹੈ ਉਡੀ ਸੀਮਾ ਇਹ ਹੈਰਾਨੀਜਨਕ ਵਰਤਾਰਾ ਹੈ ਇਹਦੇ ਨਾਲ ਸੰਸਥਾ ਦਾ ਮਿਆਰ ਜਿਹੜਾ ਹੈ ਉਹ ਉੱਚਾ ਨਹੀਂ ਹੋਇਆ ਪਹਿਲਾਂ ਉੱਚਾ ਹੋਇਆ ਜਦੋਂ ਇਹ ਮਤਾ ਵਾਇਰਲ ਹੁੰਦਾ ਹੈ ਧਰਮ ਪ੍ਰਚਾਰ ਕਮੇਟੀ ਦਾ ਉਦੋਂ ਸੰਸਥਾ ਦਾ ਮਿਆਰ ਉੱਚਾ ਹੋਇਆ ਪਰ 2 ਘੰਟਿਆਂ ਬਾਅਦ ਹੀ ਜਦੋਂ ਰੱਦ ਕਰ ਦਿੱਤਾ ਤੇ ਉਸ ਰੱਦ ਕੀਤੀ ਗਈ ਜਿਹੜੀ ਨਸ਼ਰ ਸੀ ਖਬਰ ਨਸ਼ਰ ਹੋਈ ਉਹਨੇ ਸੰਸਥਾ ਦੇ ਮਿਆਰ ਨੂੰ ਨੀਵਾ ਕੀਤਾ ਛਾ ਨਹੀਂ ਕੀਤਾ ਔਰ ਮੈਨੂੰ ਇਹ ਵੀ ਪਤਾ ਹੈ ਕਿ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੀਫ ਸੈਕਟਰੀ ਹੈ ਜਾਂ ਅਧਿਕਾਰੀ ਹੈ ਉਹਨਾਂ ਨੇ ਮਨੋਂ ਇਹ ਰੱਦ ਕਰਨ ਵਾਲੀ ਜਿਹੜੀ ਖਬਰ ਨਸ਼ਰ ਨਹੀਂ ਕੀਤੀ ਦਬਾਅ ਪਾ ਕੇ ਕਰਾਈ ਗਈ ਨਸ਼ਰ ਦਬਾਅ ਪਾ ਕੇ ਕਰਾਈ ਗਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੇਵਾਦਾਰ ਤੋਂ ਲੈ ਕੇ ਸਕੱਤਰ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਲਾਲ ਨੂੰ ਉੱਚਾ ਚੁੱਕਣ ਦੇ ਲਈ ਯਤਨਸ਼ੀਲ ਹੈ ਮੈਨੂੰ ਪਤਾ ਹੈ ਨਹੀਂ ਕੋਈ ਐਸੀ ਗੱਲ ਕਰ ਸਕਦੇ ਜਿਹਦੇ ਨਾਲ ਸੰਸਥਾ ਦਾ ਮਿਆਰ ਜਿਹੜਾ ਹੈ ਜਾਂ ਮਲਾਲ ਜਿਹੜਾ ਡਾਊਨ ਹੋਵੇ ਪਰ ਜਦੋਂ ਦਵਾਈ ਇਹਨਾਂ ਪਾਇਆ ਜਾਂਦਾ ਹੈ ਫੋਰਸ ਹੀ ਇਹਨਾਂ ਕੀਤਾ ਜਾਂਦਾ ਹੈ ਕਿ ਖੰਨਣ ਕਰੋ ਇਹਦਾ ਇਹ ਕਰਨਾ ਪੈਂਦਾ ਮਜਬੂਰੀ ਚ ਕਰਨਾ ਪੈਂਦਾ ਸਰੀਆ ਕਾਲ ਤੱਕ ਸਹਦੀ ਪ੍ਰਭੂ ਸਤਾ ਦਾ ਸਵਾਲ ਹੈ ਯਾਨੀ ਹਰ ਰੀਸ ਸੰਗਰਗੇ ਸੌ ਆਏ ਤੇ ਸੌ ਗਏ ਸਰੀਆ ਕਾਲ ਤੱਕ ਸਾਹਿਬ ਦੁਨੀਆ ਦੇ ਵਿੱਚ ਇੱਕੋ ਹੈ ਤੇ ਇੱਕੋ ਹੀ ਰਹੇਗਾ ਬੋਲੇ ਈਸੋ ਨੇਹਾ ਸਰੀਆ ਕਾਲ ਇੱਕੋ ਹੈ ਤੇ ਇੱਕੋ ਰਹੇਗਾ ਔਰ ਇਹਦੀ ਤਾਕਤ ਨੂੰ ਘਟਾ ਕੇ ਵੇਖਣਾ ਇਹ ਅਪਰਾਧ ਦੀ ਸ਼੍ਰੇਣੀ ਚਾਹੁੰਦਾ ਹੈ ਗੁਨਾਹ ਦੀ ਸ਼੍ਰੇਣੀ ਚਾਹੁੰਦਾ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਦਿੱਲੀ ਦੇ ਤਖਤ ਤੋਂ ਉੱਚਾਈ ਤਖਤ ਬਣਾਇਆ ਸੀ ਦਿੱਲੀ ਦੇ ਤਾਨਦਨੀਓ ਸੀਮਾਵਾਂ ਹੋ ਸਕਦੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸੀਮਾ ਨਹੀਂ ਹੈ ਪਰ ਕਿੰਟੀ ਕਮਾਲ ਦੀ ਗੱਲ ਹੈ ਅਸੀਂ ਵਿਅਕਤੀਆਂ ਪਿੱਛੇ ਆਪਣੀਆਂ ਸੰਸਥਾਵਾਂ ਨੂੰ ਨੀਵਾਂ ਦਿਖਾਉਣ ਵਾਲੇ ਪਾਸੇ ਹੁੰਦੇ ਹਾਂ ਪਹਿਲਾਂ ਤਾਂ ਇਹ ਟੀਵੀ ਚੈਨਲਾਂ ਦੇ ਉੱਤੇ ਜੋਰ ਸ਼ੋਰ ਦੇ ਨਾਲ ਰੌਲਾ ਪਾਇਆ ਹੀ ਰੋਲਾ ਪਾਇਆ ਕਿ ਜਥੇਦਾਰਾਂ ਦੇ ਹੁਕਮ ਨੇ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਖਤਮ ਕਰ ਦਿੱਤਾ ਇੱਕ ਵਿਅਕਤੀ ਨੂੰ ਅਕਾਲੀ ਦਲ ਮੰਨ ਲਿਆ ਚੀਕ-ਚੀਕ ਕੇ ਕਿਹਾ ਕਿ ਜਥੇਦਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਤਾ ਜਥੇਦਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਤਾ ਭਾਜਪਾ ਮਗਰ ਲੱਗ ਕੇ ਕਰਤਾ ਜੀ ਉਹ ਕਾਂਗਰਸ ਮਗਰ ਲੱਗ ਕੇ ਕਰਤਾ ਜੀ ਆਰਐਸਐਸ ਮਗਰ ਲੱਗ ਕੇ ਕਰਤਾ ਜੀ ਇੱਕ ਵਿਅਕਤੀ ਸ਼੍ਰੋਮਣੀ ਅਕਾਲੀ ਦਲ ਕਦੋਂ ਹੋ ਗਿਆ ਇੱਥੇ ਹੀ ਨਹੀਂ ਰੁਕੇ ਹੁਣ ਇਹ ਕਹਿਣਾ ਸ਼ੁਰੂ ਕਰਤਾ ਕਿ ਕੌਮ ਹੀ ਖਤਮ ਕਰਤੀ ਜੀ ਹੁਣ ਵਿਅਕਤੀ ਨੂੰ ਕੌਮ ਮੰਨਣ ਲੱਗ ਪਏ ਹੁਣ ਵਿਅਕਤੀ ਨੂੰ ਕੌਮ ਮੰਨਣ ਲੱਗ ਪਏ ਕੌਮ ਹੀ ਖਤਮ ਕਰਤੀ ਜੀ ਦੋ ਤਰੀਕ ਦੇ ਹੁਕਮ ਨਾ ਮੈਨੇ ਕੌਮ ਹੀ ਖਤਮ ਕੌਣ ਹੈ ਕੌਮ ਇੱਕ ਵਿਅਕਤੀ ਕੌਮ ਇੱਕ ਵਿਅਕਤੀ ਸ਼੍ਰੋਮਣੀ ਅਕਾਲੀ ਦਲ ਇਹਦੀ ਕਮਾਲ ਦੀ ਗੱਲ ਹੈ ਮੈਨੂੰ ਲੱਗਦਾ ਜੀ ਇਹੀ ਵਰਤਾਰਾ ਰਿਹਾ ਨਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਹੀ ਕਹਿਣ ਲੱਗ ਜਾਣਗੇ। ਵਸੇ ਮੰਨਣ ਦਾ ਲੱਗ ਪਿਆ। ਗੁਰੂ ਹੀ ਆ ਸਾਡਾ। ਨਾ ਇਸ ਤਰ੍ਹਾਂ ਕਰੋ। ਇਹ ਸੰਸਥਾਾਂ ਮ ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸ਼ਹੀਦਾਂ ਦੇ ਖੂਨ ਦੇ ਨਾਲ ਬਣੀ ਸੰਸਥਾ ਹੈ। ਔਰ ਪਤਾ ਕਿਸ ਵਾਸਤੇ ਬਣਾਈ ਕੇਵਲ ਗੁਰਦੁਆਰਾ ਪ੍ਰਬੰਧ ਨੂੰ ਚਲਾਉਣ ਵਾਸਤੇ। ਪ੍ਰਾਣੀ ਸਾਡੇ ਬਜ਼ੁਰਗਾਂ ਨੇ ਇਹ ਸੰਸਥਾ ਨਹੀਂ ਸੀ ਬਣਾਈ ਬਲਕਿ ਇਸ ਸੰਸਥਾ ਨੂੰ ਬਣਾਉਣ ਦੇ ਪਿੱਛੇ ਸਾਡੇ 당ਨੇ ਬਜ਼ੁਰਗਾਂ ਦਾ ਇਹ ਸੰਕਲਪ ਸੀ ਕਿ ਇਹ ਸੰਸਥਾ ਦੇ ਦੁਆਰਾ ਅਸੀਂ ਸਿੱਖ ਸਿਧਾਂਤ ਸਿੱਖ ਫਲਸਫੇ ਤੇ ਸਿੱਖ ਮਰਿਆਦਾ ਦੇ ਬੋਲਬਾਲੇ ਕਰਨੇ ਹਨ ਦੁਨੀਆ 'ਚ ਇਸ ਲਈ ਇਹ ਸੰਸਥਾ ਬਣਾਈ ਗਈ ਸੀ ਕੇਵਲ ਗੁਰਦੁਆਰਾ ਪ੍ਰਬੰਧ ਲਈ ਨਹੀਂ ਸੀ ਬਣਾਈ ਪ੍ਰਬੰਧ ਤਾਂ ਪੁਜਾਰੀ ਕਰ ਹੀ ਰਹੇ ਸੀ ਮਹੰਤ ਕਰ ਹੀ ਰਹੇ ਸੀ संस्था इसलिए बनाई गई थी ताकि संकल्प की राखी हो सके सिद्धांत की राखी हो सके परंपरा की राखी हो सके सिख मर्यादा की राखी हो सके इसलिए संस्था बनाई गई कर रहे सू सोचना पेगा मैं फिर कह दिया देखो वही गिनती चाहिए नौजवान बैठे रहे। ਮੈਂ ਹਰ ਜਗ੍ਹਾ ਇਹ ਗੱਲ ਕਹਿਣਾ ਤੇ ਨੌਜਵਾਨੋ ਉੱਠੋ ਤੁਹਾਡੇ ਬਿਨਾ ਇਹਨਾਂ ਪੰਥਕ ਸੰਸਥਾਵਾਂ ਦੇ ਮਲਾਲ ਨੂੰ ਕਿਸੇ ਨੇ ਨਹੀਂ ਬਚਾਉਣਾ ਹੈ ਤੁਹਾਡੇ ਕੋਲ ਵਿਜ਼ਨ ਹੈ ਤੁਹਾਡੇ ਕੋਲ ਜੋਸ਼ ਹੈ ਤੁਹਾਡੇ ਕੋਲ ਸੋਚ ਹੈ ਤੁਹਾਡੇ ਕੋਲ ਹਿੰਮਤ ਹੈ ਕਿ ਜੇ ਅਸੀਂ ਨਾ ਉੱਠੇ संस्थावान बर्बाद कर देते मैं कई बार कहा कि साहमियत रख दरीर हाँ। जरा जिन्नी रीढ़ की हड्डी डैमेज होगी ना मंजे तो उठिया नहीं ना जाता तो चल फिर नहीं ना जाता किसी तो जो साढ़िया संस्थाव इस तरह ही लोग कमजोर करते रहे कौम तो उठिया नहीं जाना है तो गुरु ने सू माफ नहीं करना है गुरु ने सू माफ नहीं करना यह सांस्टीट्यूशन है इंस्टीट्यूशन है ये जेडे जिमें सरदार मेजर सिंह जी ने कहा करपन बेईमानी छोटे मसले ने ਸਿਧਾਂਤ ਦੇ ਉਤੇ ਹਮਲਾ ਸਿਧਾਂਤ ਦਾ ਕੁਚੁੰਬਰ ਕੱਟਣਾ ਸਿਧਾਂਤ ਨੂੰ ਪਿੱਠ ਦੇਣੀ ਇਹ ਬਹੁਤ ਵੱਡੇ ਮਸਲੇ ਕੁਝ ਅਧਿਕਾਰੀ ਖਾ ਗਏ ਨਹੀਂ ਖਾ ਗਏ ਕੁਝ ਅਹੁਦੇਦਾਰ ਖਾ ਗਏ ਨਹੀਂ ਖਾ ਗਏ ਕੋਈ ਗੱਲ ਨਹੀਂ ਪੈਸਾ ਖਾਦਾ ਹੈ ਨਾ ਹੋਰ ਆ ਜਾਏਗਾ ਪਰ ਜੇ ਇਸ ਸਿਧਾਂਤ ਨੂੰ ਡੈਮੇਜ ਕਰਨ ਲੱਗ ਗਏ ਤੇ ਸਿਧਾਂਤ ਦਾ ਜਿਹੜਾ ਨੁਕਸਾਨੀਆਂ ਜਾਣਾ ਜਿਹੜਾ ਹੈ ਇਹ ਸਾਡੇ ਲਈ ਬਹੁਤ ਘਾਤਕ ਹੋਵੇ ਬਹੁਤ ਘਾਤਕ ਹੋਵੇ ਇਹਦਾ ਸੰਸਾਰ ਇੱਥੇ ਜੇ ਧਰਮ ਦੇ ਨਾਂ ਦੇ ਕੇ ਖਾਣ ਵਾਲੇ ਬਹੁਤ ਐ ਤੇ ਧਰਮ ਲਈ ਆਪਣੇ ਆਪ ਨੂੰ ਉਜਾੜਨ ਵਾਲੇ ਵੀ ਬੈਠੇ ਐ ਆਪਣੇ ਆਪ ਨੂੰ ਧਰਮ ਲਈ ਕੁਰਬਾਨ ਕਰਨ ਵਾਲੇ ਵੀ ਇੱਥੇ ਬੈਠੇ ਐ ਫੇਰੀ ਸੰਸਾਰ ਚੱਲ ਰਿਹਾ ਫੇਰੀ ਦੁਨੀਆ ਚੱਲ ਗਈ ਹੈ ਅਬਾਰ ਮੀਡੀਆ ਵਾਲੇ ਪ੍ਰਸ਼ਨ ਕਰ ਰਹੇ ਸੀ ਜੀ ਫਲਾਣੇ ਨੇ ਤੁਹਾਡੇ ਬਾਰੇ ਆਹ ਕਹਿਤਾ ਫਲਾਣੇ ਨੇ ਤੁਹਾਡੇ ਬਾਰੇ ਇਹ ਕਹਿਤਾ ਮੇਸ਼ੋ ਗੱਲ ਕਹੀ ਐ ਇਮਾਨ ਨੂੰ ਕੋਈ ਜਵਾਬ ਨਹੀਂ ਦੇਣਾ ਕਿਉਂਕਿ ਜਦੋਂ ਬੰਦਾ ਤੁਹਾਡੀ ਉਮੀਦ ਤੋਂ ਬਹੁਤ ਜ਼ਿਆਦਾ ਥੱਲੇ ਚਲਾ ਜਾਏ ਫਿਰ ਤੁਹਾਨੂੰ ਚੁੱਪ ਕਰ ਜਾਣਾ ਚਾਹੀਦਾ ਕਿਉਂਕਿ ਤੁਸੀਂ ਉਹਨਾਂ ਥੱਲੇ ਨਹੀਂ ਜਾ ਸਕਦੇ ਤੇ ਜਾ ਸਕਦੇ ਹੋ ਤੇ ਫਿਰ ਦੇਈ ਜਾਓ ਜਵਾਬ ਤੇ ਜਾਈ ਜਾਓ ਜਦੋਂ ਤੁਹਾਡੀ ਉਮੀਦ ਤੋਂ ਵੀ ਇਹ ਅੱਛੋ ਤੱਕ ਡਿੱਗ ਸਕਦੇ ਨੇ ਬਸ ਇਦੂ ਥੱਲੇ ਨਹੀਂ ਡਿੱਗ ਰਹੇ ਫਿਰ ਵੀ ਯਾਰ ਜਿਸ ਤਾਰਾਂ ਸਜਾਉਂਦੇ ਆ ਮੂੰਹ ਤੇ ਦਾੜ੍ਹੀਆਂ ਇਤੋਂ ਥੱਲੇ ਨਹੀਂ ਜਾ ਸਕਦੇ ਪਰ ਜੇ ਤੁਹਾਡੀ ਉਮੀਦ ਤੋਂ 100 ਗੁਣਾ ਥੱਲੇ ਚਲੇ ਜਾਣ ਫਿਰ ਤੁਹਾਨੂੰ ਚੁੱਪ ਕਰ ਦੇਣਾ ਚਾਹੀਦਾ ਹੈ ਸ਼ਾਂਤ ਹੋ ਜਾਣਾ ਚਾਹੀਦਾ ਹੈ ਤੇ ਜਾਂ ਪਰ ਤਿਆਰੀ ਕਰ ਲੋ ਬਈ ਠੀਕ ਆ ਕਮਰ ਕਸਾ ਕਰ ਲੋ ਜਿ ਉਤਰਾਂ ਦੇ ਚੱਕੜ ਜਿਹਨਾਂ ਦੇ ਬਰਾਬਰ ਬਈ ਸਾਡੇ ਤੋਂ ਤਾਂ ਨਹੀਂ ਉਤਰਿਆ ਜਾਣਾ ਇਹਨਾਂ ਦੇ ਬਰਾਬਰ ਮੇਰੇ ਤੋਂ ਤਾਂ ਨਹੀਂ ਉਤਰਿਆ ਜਾਣਾ ਹੋ ਕੀ ਰਿਹਾ ਮੈਂ ਬੋਲਦਾ ਉਹ ਬੋਲਦੇ ਐ ਸਿੱਖ ਵਿਰੋਧੀ ਜਿਹੜੇ ਆ ਤਮਾਸ਼ਾ ਦੇਖ ਰਹੇ ਅਸੀਂ ਤਾਂ ਨਹੀਂ ਕੌਮ ਨੂੰ ਤਮਾਸ਼ਾ ਦਿਖਾਉਣਾ ਜੇ ਉਹ ਸਿਆਣੇ ਨਹੀਂ ਤੇ ਕੱਟੂ-ਕੱਟ ਅਸੀਂ ਸਿਆਣੇ ਬਣ। ਇਸ ਕਰਕੇ ਮੈਂ ਉਹਨਾਂ ਦੀਆਂ ਕਈਆਂ ਗੱਲਾਂ ਦਾ ਹੁਣ ਕੋਈ ਜਵਾਬ ਨਹੀਂ ਦੇ ਸਕਦਾ। ਚਟਲਣ ਚ ਕੱਡੇ ਪੈਣ ਜਿੰਨਾ ਥੱਲੇ ਡਿੱਗਦਾ। ਅਸੀਂ ਹੁਣ ਸਿਧਾਂਤਾਂ ਦੀ ਗੱਲ ਕਰਨੀ ਹੈ, ਮਰਿਆਦਾ ਦੀ ਗੱਲ ਕਰਨੀ ਹੈ। ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਰਨਾ ਕੀ ਹੈ, ਕਿਹੜਾ ਅਜੰਡਾ ਲੈ ਕੇ ਕਰਨਾ ਹੈ। ਤੁਹਾਡੀ ਸੰਮਤੀ ਦੇ ਨਾਲ ਅਸੀਂ ਇਹਦੀ ਗੱਲ ਕਰਨੀ ਹੈ। ਤੁਹਾਡੇ ਦਿਲਾਂ 'ਚ ਕੀ ਹੈ? ਤੁਸੀਂ ਕੀ ਚਾਹੁੰਦੇ ਹੋ ਭਵਿੱਖ ਦੇ ਵਿੱਚ? ਅਸੀਂ ਉਹਨੂੰ ਲੈ ਕੇ ਚੱਲਣਾ ਜਿਹੜੇ ਸਾਡੀਆਂ ਸਾਡੀ ਕੌਮ ਨੂੰ ਉਪਲੰਧੀਆਂ ਦੇ ਉੱਤੇ ਲੈ ਕੇ ਜਾ ਸਕੇ ਜਿਹੜੀਆਂ ਸਾਡੀਆਂ ਸੰਸਥਾਵਾਂ ਦੇ ਮਿਆਰ ਜਿਹੜਾ ਹੈ ਉਹ ਫੇਰ ਬਹਾਲ ਕਰ ਸਕੇ ਫੇਰ ਬਹਾਲ ਕਰ ਸਕੇ ਅਸੀਂ ਉਸ ਪਾਸੇ ਵੱਲ ਵਧਣਾ ਔਰ ਇਹਦੇ ਲਈ ਨੌਜਵਾਨਾਂ ਦਾ ਜਿਹੜਾ ਸਾਥ ਇਹ ਬਹੁਤ ਜ਼ਰੂਰੀ ਹੈ ਸਾਡੇ ਇਹ ਸਾਥ ਮਿਲੇਗਾ ਤੇ ਅਸੀਂ ਕਰਾਂਗੇ ਅਸੀਂ ਚੁੱਪ ਕਰਕੇ ਬਹਿ ਜਾਾਂਗੇ ਭਾਈ ਠੀਕ ਹੈ ਜਿਵੇਂ ਚੱਲਦਾ ਚੱਲੀ ਜਾਂਦਾ ਪਰ ਸਾਡੀ ਖਮੋਸ਼ੀ ਸਾਨੂੰ ਬਰਬਾਦ ਕਰਦੀ ਹੈ ਸਾਡੀਆਂ ਸੰਸਥਾਵਾਂ ਨੂੰ ਬਰਬਾਦ ਕਰਦੀ ਹੈ ਇਸ ਕਰਕੇ ਉੱਠੋ ਇਹ ਉੱਠ ਕੇ ਕਾਫਲੇ ਬਣ ਕੇ ਤੁਰੋ ਜਿਵੇਂ ਸਰਦਾਰ ਮੇਜਰ ਸਿੰਘ ਜੀ ਨੇ ਕਿਹਾ ਕਿ ਅਸੀਂ ਪਿੰਡ-ਪਿੰਡ ਜਾਵਾਂਗੇ ਬਿਲਕੁਲ ਜਾਵਾਂਗੇ ਪਿੰਡ ਪਿੰਡ ਬਿਲਕੁਲ ਪਿੰਡ-ਪਿੰਡ ਜਾਵਾਂਗੇ ਹੁਣ ਅਸੀਂ ਦੱਸਾਂਗੇ ਇਕ ਕੌਮਾਂ ਦੇ ਸਿਧਾਂਤ ਕੌਮਾਂ ਲਈ ਕਿੰਨੇ ਜ਼ਰੂਰੀ ਹੁੰਦੇ ਆ ਔਰ ਗੈਰ ਸਿਧਾਂਤਕ ਸਮਾਜ ਕਦੇ ਸੰਸਾਰ ਦੇ ਵਿੱਚ ਅਣਖ ਦੇ ਨਾਲ ਜਿਉ ਨਹੀਂ ਸਕਦਾ ਅੱਜ ਸਾਡੇ ਸਿਧਾਂਤਾਂ ਤੇ ਹਮਲਾ ਹੈ ਸਾਡੀਆਂ ਪਰੰਪਰਾਵਾਂ ਤੇ ਹਮਲਾ ਹੈ ਮੈਂ ਕੱਲ ਪਰਸੋ ਵੀ ਭਾਈ ਗੁਰਦਾਸ ਜੀ ਦੀ ਇੱਕ ਪੰਗਤੀ ਖੜੀ ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਜੇ ਘਰ ਭੰਨਾ ਹੈ ਬਾਹਰੋਂ ਕੌਣ ਰੱਖਣ ਹਰੇ ਤੇ ਪਹਿਰੇਦਾਰੀ ਘਰ ਨੂੰ ਭੰਨਣ ਤੇ ਆ ਦੇ ਇਹ ਘਰ ਨੂੰ ਕੌਣ بچਾ ਸਕਦਾ ਜੇ ਘਰ ਦਾ ਮੈਂਬਰੀ ਘਰ ਚ ਚੋਰੀ ਕਰਨ ਲੱਗ ਜੇ ਬਰਕਤ ਪੈ ਸਕਦੀ ਹੈ ਜੇ ਘਰ ਦਾ ਮੈਂਬਰ ਘਰ ਚੋਂ ਪੈਸੇ ਚੋਰੀ ਕਰਨ ਲੱਗ ਜੇ ਜੇ ਘਰ ਦਾ ਮੈਂਬਰ ਜਿਹੜਾ ਹੈ ਉਹ ਖੁਦ ਜਿਹੜਾ ਹੈ ਘਰ ਦੀਆਂ ਕੰਧਾਂ ਦੇ ਵਿੱਚ ਸوراਖ ਕਰਨ ਲੱਗ ਜੇ ਮੂਰੀਆਂ ਕਰਨ ਲੱਗ ਜੇ ਘਰ ਬਚ ਸਕਦਾ ਬਿਲਕੁਲ ਵੀ ਨਹੀਂ ਬਚ ਸਕਦਾ ਅਜਿਹੀ ਕੰਡੀਸ਼ਨ ਹੋਈ ਪਈ ਹੈ ਔਰ ਜਿਹੜੇ ਮੂਰੀਆਂ ਕਰ ਰਹੇ ਹੈ ਇਰੇ ਮੋਰੀਆਂ ਕਰ ਰਹੇ ਐ ਇਹਨਾਂ ਨੂੰ ਸਮਝ ਨਹੀਂ ਐ ਸਿਧਾਂਤਾਂ ਦੀ ਇਹਨਾਂ ਨੂੰ ਸਮਝ ਨਹੀਂ ਐ ਪਰੰਪਰਾਵਾਂ ਦੀ ਔਰ ਇਹ ਦਾਖਲ ਕਰ ਲੈ ਗਏ ਨੇ ਘਰ ਦੇ ਅੰਦਰ ਇਹਨਾਂ ਨੂੰ ਪਰਿਵਾਰਕ ਮੈਂਬਰ ਮੰਨ ਲਿਆ ਗਿਆ ਇਸ ਕਰਕੇ ਮੰਨ ਲਿਆ ਗਿਆ ਕਿਸੇ ਨੂੰ ਪੈਸੇ ਕਰਕੇ ਮੰਨ ਲਿਆ ਗਿਆ ਕਿਸੇ ਨੂੰ ਕਾਸੇ ਕਰਕੇ ਮੰਨ ਲਿਆ ਗਿਆ ਔਰ ਮੈਂਬਰ ਮੰਨ ਕੇ ਇਹਨਾਂ ਨੂੰ ਘਰ ਦੇ ਵਿੱਚ ਵਾੜ ਲਿਆ ਗਿਆ ਇਹ ਤਾਂ ਸਾਡੇ ਮੈਂਬਰ ਐ ਕਿ ਉਹਨਾਂ ਨੂੰ ਘਰ ਦੀ ਅਹਿਮੀਅਤ ਦਾ ਪਤਾ ਹੀ ਨਹੀਂ ਸੀ ਇਸ ਕਰਕੇ ਸਾਧ ਸੰਗਤ ਜੀ ਕਾਸਤ ਨੌਜਵਾਨ ਵੀਰੋ ਉਠਿਏ ਕਾਫਲੇ ਬਣ ਕੇ ਤੁਰਿਏ ਜਿੱਥੇ-ਜਿੱਥੇ ਤੁਹਾਡਾ ਦਾਇਰਾ ਹੈ ਉਸ-ਉਸ ਦਾਇਰੇ ਦੇ ਵਿੱਚ ਤੁਸੀਂ ਆਪਣਾ ਪ੍ਰਚਾਰ ਜਿਹੜਾ ਹੈ ਉਹ ਆਰੰਭ ਕਰ ਦਿਓ ਮੈਨੂੰ ਲੱਗਦਾ ਕਿ ਜਿੰਨੇ ਨੌਜਵਾਨ ਬੈਠੇ ਆ ਸਾਰੇ ਹੀ ਸੋਸ਼ਲ ਮੀਡੀਆ ਦੇ ਪਲੇਟਫਾਰਮ ਨਾਲ ਜਿਹੜੇ ਜੁੜੇ ਆ ਕਿਉਂਕਿ ਹਰ ਇੱਕ ਦੇ ਹੱਥ ਦੇ ਵਿੱਚ ਮੋਬਾਈਲ ਹੈ ਬਹੁਤਾ ਨਹੀਂ ਸਿਰਫ ਅੱਧਾ ਘੰਟਾ ਆਪਣੇ ਮੋਬਾਈਲ ਦੇ ਉੱਤੇ ਤੁਸੀਂ ਵਕਤ ਦੇਣਾ ਸ਼ੁਰੂ ਕਰ ਦਿਓ ਤੁਸੀਂ ਸਮਾਂ ਦੇਣਾ ਸ਼ੁਰੂ ਕਰ ਦਿਓ ਵੈਸੇ ਵੀ ਅਸੀਂ 5-5 6-6 ਘੰਟੇ ਸਮਾਂ ਦਿੰਨੇ ਆ 7-7 ਘੰਟੇ ਸਮਾਂ ਦਿੰਨੇ ਆ ਪਰ ਕੌਮ ਲਈ ਪੰਥ ਲਈ ਪੰਥਕ ਸੰਸਥਾਵਾਂ ਲਈ ਆਪਣੇ ਆਪਣੇ ਮੋਬਾਈਲਾਂ ਦੇ ਉੱਤੇ ਸਿਰਫ ਅੱਧਾ ਘੰਟਾ ਜਿਹੜਾ ਆ ਉਹ ਦੇਣਾ ਸ਼ੁਰੂ ਕਰ ਦਿਓ ਤੇ ਜਿਹੜਾ ਇਹਨਾਂ ਨੇ ਝੂਠਾ ਜਿਹਾ ਆਈਟੀ ਬੈਂਕ ਬਣਾਇਆ ਨਾ 20-30 ਬੰਦਿਆਂ ਦਾ ਅਸੀਂ ਹਵਾ ਦੇ ਵਿੱਚ ਜਿਵੇਂ ਤੜਕੇ ਉੱਡਦੇ ਆ ਨਾ ਐੜਾ ਦਾਂ ਸਤ ਸ੍ਰੀ ਅਕਾਲ ਬਸ ਇੰਨੇ ਕਹਿੰਦੀ ਆ ਨੌਜਵਾਨਾਂ ਨੂੰ ਸਿਰਫ ਅੱਧਾ ਘੰਟਾ ਆਪਣੇ ਮੋਬਾਈਲ ਦੇ ਉੱਤੇ ਕੌਮ ਲਈ ਪੰਥ ਲਈ ਔਰ ਸਿਧਾਂਤਾਂ ਲਈ ਮਰਿਆਦਾ ਲਈ ਇਹ ਕੱਢ ਲਓ ਮੈਂ ਇੰਟਰਨੈਸ਼ਨਲ ਸਿਕ ਫੈਡਰੇਸ਼ਨ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਆ ਸਰਦਾਰ ਪਰਮਜੀਤ ਸਿੰਘ ਜੀ ਖਾਲਸਾ ਉਹਨਾਂ ਨੇ ਇਹ ਜਥੇਬੰਦੀ ਬਣਾਈ ਸੀ ਔਰ ਬੜੀ ਪੰਥਕ ਸੋਚ ਵਾਲੀ ਰੂਹ ਸਨ ਬੜਾ ਉਹਨਾਂ ਦਾ ਵਿਜ਼ਨ ਸੀ ਪਰ ਮੈਂ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਇਤਿਹਾਦਰ ਵਜੋਂ ਸੇਵਾ ਸੰਭਾਲ ਨਿਭਾਉਂਦਾ ਸੀ ਤੇ ਉਹ ਬਹੁਤ ਸਾਰੀਆਂ ਸਲਾਹਾਂ ਦਿੰਦੇ ਸੀ ਔਰ ਅੱਛੀ ਨੇਕ ਤੇ ਪੰਥਕ ਹੱਕ ਦੇ ਵਿੱਚ ਜਿਹੜੀ ਹੈ ਉਹ ਰਾਏ ਦਿਆ ਕਰਦੇ ਸੀ ਉਹ ਸਾਡੇ ਵਿੱਚ ਨਹੀਂ ਰਹੇ ਲੇਕਿਨ ਉਹਨਾਂ ਦਾ ਲਾਇਆ ਬੂਟਾ ਅੱਜ ਉਹਨਾਂ ਦੀ ਸੋਚ ਨੂੰ ਅੱਗੇ ਵਧਾ ਰਿਹਾ ਹੈ ਮੈਂ ਬਹੁਤ ਬਹੁ ਅਕਾਲ ਪੁਰਖ ਦਾ ਸ਼ੁਕਰ ਅਦਾ ਕਰਦਾ ਇਹ ਇਸ ਮੰਚ ਤੋਂ ਨੌਜਵਾਨਾਂ ਨੂੰ ਜੋੜਨ ਦਾ ਜਿਹੜਾ ਹੈ ਉਹ سلسلہ ਪਰਾਰੰਭ ਕੀਤਾ ਗਿਆ ਚਾਰ ਗੋਸ਼ਟੀਆਂ ਰਾਹੀਂ ਮੇਰੀ ਇਹੋ ਅਰਦਾਸ ਹੈ ਕਿ ਸਰਦਾਰ ਮੇਜਰ ਸਿੰਘ ਜੀ ਨੂੰ ਔਰ ਦਲੇਰ ਸਿੰਘ ਜੀ ਨੂੰ ਔਰ ਜੋ ਹੋਰ ਵੀ ਜਿੰਨੇ ਸਾਡੇ ਇੱਥੇ ਬੈਠੇ ਨੇ ਵੀਰ ਨੌਜਵਾਨ ਵੀਰ ਹੈ ਮੈਂ ਇਹਨਾਂ ਨੂੰ ਇਹੋ ਹੀ ਅਪੀਲ ਕਰਾਂਗਾ ਕਿ ਜਿਵੇਂ ਬੂੰਦ ਬੂੰਦ ਨਾਲ ਮਿਲ ਕੇ ਸਮੁੰਦਰ ਬਣ ਜਾਂਦਾ ਹੈ ਇਵੇਂ ਨੌਜਵਾਨਾਂ ਨੂੰ ਨੌਜਵਾਨਾਂ ਨਾਲ ਜੋੜਦੇ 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 ਅਸੀਂ ਇੱਕ ਬਹੁਤ ਵੱਡਾ ਜਿਹੜਾ ਹੈ ਆਪਣਾ ਧਾਰਾ ਬਣਾ ਲਓ ਜੇ ਤੁਸੀਂ ਇਕੱਠੇ ਹੋ ਕੇ ਅਸੀਂ ਤਹਾੜ ਮਾਰਾਂਗੇ ਨਾ ਤੇ ਆਪਾਂ ਹੀ ਸਮੱਸਿਆਵਾਂ ਪੱਜ ਜਾਣਗੀਆਂ ਆਪਾਂ ਦੇਖੋ ਕਿੰਦੀ ਕਮਾਲ ਦੀ ਗੱਲ ਹੈ ਅਸੀਂ ਸਟੇਜਾਂ ਤੋਂ ਨੌਜਵਾਨਾਂ ਤੋਂ ਨਾਰੇ ਲਗਾਉਂਦੇ ਰਹੇ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਉਹ ਰਾਜ ਵੱਡੇ ਵੱਡੇ ਜਿਹੜੇ ਇਹ ਅਖੌਂਦੇ ਨੇ ਟੋਲੇ ਦੇ ਵਿੱਚ ਬੈਠੇ ਲੋਕ ਇਹ ਵੀ ਨਾਰੇ ਲਗਾਉਂਦੇ ਸੀ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਤੇ ਅੱਜ ਅਕਾਲ ਤਖਤ ਦਾ ਦਰਿਆ ਇਹਨਾਂ ਨੂੰ ਛੋਟਾ ਲੱਗਣ ਲੱਗ ਪਿਆ ਤੇ ਆਬੇ ਜਿਹੜਾ ਬਾਸ ਦਾ ਦਰਿਆ ਇਹਨਾਂ ਨੂੰ ਵੱਡਾ ਲੱਗ ਰਿਹਾ ਸੋ ਸਾਧ ਸੰਗਤ ਜੀ ਸੋਚ ਤਕੜੀ ਕਰੀਏ قافਲਾ ਬਨ ਕੇ ਤੁਰੀਏ ਵਾਹਿਗੁਰੂ ਕਿਰਪਾ ਕਰੂਗਾ ਗੁਰੂ ਸਹਾਇ ਹੋਊਗਾ ਐਨੇ ਸ਼ੁਕਰ ਭਗਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰਵਾਈ ਗਈ ਹੈ ਔਰ ਨੌਜਵਾਨ ਜਿਹੜੇ ਨੇ ਇਸ ਵਿਚਾਰ ਪੁਸ਼ਟੀ ਦੇ ਵਿੱਚ ਸ਼ਾਮਲ ਹੋਏ ਨੇ ਔਰ ਮੇਰੇ ਤੋਂ ਇਲਾਵਾ ਹੋਰ ਬਹੁਤ ਸਾਰੇ ਬੁਲਾਰਿਆਂ ਨੇ ਆਪਣੇ ਆਪਣੇ ਪੰਥਕ ਵਿਚਾਰ ਰੱਖੇ ਨੇ ਮੈਂ ਇੰਟਰਨੈਸ਼ਨਲ ਸੈਕ ਫੈਡਰੇਸ਼ਨ ਦਾ ਔਰ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦਾ ਜਿਲਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਨੌਜਵਾਨਾਂ ਦੇ ਰੂਪ ਰੂਪ ਹੋਣ ਦਾ ਜਿਹੜਾ ਉਹ ਮਾਨ ਬਖਸ਼ਿਆ ਮੌਕਾ ਦਿੱਤਾ ਸਿੰਘ ਸਾਹਿਬ ਜੋ ਅੱਜਕੱਲ ਕੌਂਟਰੋਵਰਸੀ ਚੱਲ ਰਹੀ ਹੈ ਉਹਦੇ ਤੇ ਤੁਹਾਡੇ ਤੇ આરોਪ ਬੜੇ ਲੱਗ ਰਹੇ ਨੇ ਇਹਦੇ ਪਰ ਕੀ ਕਹਿਣਾ ਚਾਹੋਗੇ ਛੱਡੋ ਜੀ આરોਪ ਲਾਉਣ ਵਾਲੇ ਜਿਹੜੇ ਜਿੰਦਾਬਾਦ ਰਹਿਣ ਕੋਈ ਗੱਲ ਨਹੀਂ ਸਿੰਘ ਸਾਹਿਬ ਬੁਕਾਇਦਾ ਕੌਰ ਦੇ ਉੱਤੇ ਕਿਰਦਾਰ ਉੱਤੇ ਗੱਲ ਕਰ ਰਹੇ ਨਹੀਂ ਕਿ ਤੁਸੀਂ ਬਹਿਰੀਨ ਗਏ ਉੱਥੇ ਕਿ ਮਹਿਲਾ ਪੀਐਨ ਚਾਰ ਮਹੀਨੇ ਕਹਿੰਦੇ ਪਹਿਲਾਂ ਗਿਆ ਜੇ ਚਾਰ ਮਹੀਨੇ ਪਹਿਲਾਂ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੋਇਆ ਹੋਵੇ ਨਾ ਤੇ ਮੈਂ ਸਭ ਕੁਝ ਹੀ ਛੱਡ ਦਾਂਗਾ ਜੇ ਸੱਚਾ ਹੋਵੇ ਤਾਂ ਝੂਠ ਬੋਲੀ ਜਾਂਦੇ ਆ ਔਰ ਬੋਲੀ ਜਾਂਦੇ ਹੋ ਮੈਂ ਉਹਨਾਂ ਨੂੰ ਕੋਈ ਜਵਾਬ ਨਹੀਂ ਸਿੰਘ ਸਾਹਿਬ ਕਿਸ ਤਰ੍ਹਾਂ ਸਿੱਖ ਸਿਧਾਂਤਾਂ ਨੂੰ बार-बार ਤਰੂੜਿਆ ਮਰੂੜਿਆ ਜਾਂਦਾ ਉਹਦਾ ਦੀ ਰਾਖੀ ਵਾਸਤੇ ਪਿੰਡ ਪਵੇਖ ਵਿੱਚ ਕੀ ਯਤਨ ਕੀਤੇ ਜਾਣੇ ਚਾਹੀਦੇ ਪਵੇਖ ਦੇ ਵਿੱਚ ਨੌਜਵਾਨਾਂ ਨੂੰ ਲੈ ਕੇ ਨਾਲ ਕਾਫਲਾ ਬਣਾ ਕੇ ਪਿੰਡ-ਪਿੰਡ ਜਾਣ ਦਾ ਪ੍ਰੋਗਰਾਮ ਹੈ ਅਸੀਂ ਹੁਣ ਅਜੰਡੇ ਦੀ ਗੱਲ ਕਰਾਂਗੇ ਅਸੀਂ ਹੁਣ ਨੌਜਵਾਨਾਂ ਨੂੰ ਲਾਮਬਦ ਕਰਾਂਗੇ ਅਸੀਂ ਆਪਣੇ ਸਿਧਾਂਤਾਂ ਔਰ ਪਰੰਪਰਾਵਾਂ ਦੀ ਰਾਖੀ ਲਈ ਜਦੋਂ ਜ਼ਿਆਦਾ ਕਰਾਂਗੇ ਔਰ ਦੋ ਤਰੀਕ ਦਾ ਹੁਕਮਨਾਮਾ ਜਿਹੜਾ ਹੋ ਉਹਨਾਂ ਪੰਨ ਲਾਗੂ ਕਰਾਉਣ ਲਈ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਯਤਨ ਕਰਾਂਗੇ ਜੋ ਸਿੰਘ ਸਾਹਿਬ ਕਹਿ ਰਹੇ ਨੇ ਕਿ 1986 ਦੇ ਵਿੱਚ ਇਸ ਤਰ੍ਹਾਂ ਹੁਕਮਨਾਮਾ ਜਾਰੀ ਕੀਤਾ ਗਿਆ ਸੀ ਤੋਂ ਬਾਅਦ ਬਦਲ ਦਿੱਤਾ ਗਿਆ ਇਹ ਹੁਕਮਨਾਮੇ ਹੁਣ ਵੀ ਬਦਲ ਸਕਦੇ ਜਹੇਦਾਰ ਬਦਲ ਕੇ ਨਵੇਂ ਜਹੇਦਾਰ ਲਾ ਕੇ ਦੋ ਤਰੀਕ ਦਾ ਹੁਕਮਨਾਮਾ ਬਦਲ ਸਕਦੇ ਆ ਕੋਈ ਵੱਡੀ ਗੱਲ ਥੋੜੀ ਜੀ ਕਾਲੀ ਦਾ ਉਹ ਪ੍ਰਧਾਨ ਬਣਾਉਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਅੰਡਰਵਰ ਕੀ ਕਹਿਣਾ ਚਾਹੁੰਦੇ ਨੇ ਦੇਖੋ ਜੀ ਮੈਂ ਲੈਕਚਰ ਦੇ ਵਿੱਚ ਵੀ ਕਹਿ ਦਿੱਤਾ ਕਿ ਜਿਹੜਾ 1999 ਦੇ ਵਿੱਚ ਮਤਾ ਰਿਲੀਜ਼ ਹੋਇਆ ਧਰਮ ਪ੍ਰਚਾਰ ਕਮੇਟੀ ਦਾ ਉਹਨੇ ਹਰ ਸਿੱਖ ਦੇ ਹਿਰਦੇ ਨੂੰ ਇੱਕ ਸਕੂਨ ਦਿੱਤਾ ਵੀ ਯਾਰ ਸਾਡੇ ਇੱਡੇ ਦਾਨੇ ਸਿਆਣੇ ਮੈਂਬਰ ਸੀ ਸ਼੍ਰੋਮਣੀ ਕਮੇਟੀ ਦੇ ਜਿਨ੍ਹਾਂ ਨੇ ਨਾ ਸੋਨਾ ਜਿਹੜਾ ਮਤਾ ਪਾਇਆ ਲੇਕਿਨ ਥੋੜੇ ਸਮੇਂ ਬਾਅਦ ਹੀ ਜਿਹੜਾ ਉਹ ਖੰਡਨ ਆ ਗਿਆ ਕਿ ਨਹੀਂ ਜੀ ਇਹਦਾ ਰੱਦ ਕਰ ਮਰਲੇ ਵਧੀਆ ਚੀਜ਼ ਨੂੰ ਰਾਜ ਸਭਾ ਵਿੱਚ ਚਰਚਾ ਚੱਲ ਰਹੀ ਹੈ ਕਿ ਤੁਹਾਨੂੰ ਅਕਾਲੀ ਦਲ ਦਾ ਪ੍ਰਧਾਨ ਬਣਾ ਕੇ ਉਹ ਨਹੀਂ ਨਹੀਂ ਜੀ ਅਸੀਂ ਤਾਂ ਸੇਵਾਦਾਰ ਬਣ ਜਾਈਏ ਨਾ ਸੇਵਾ ਕਰ ਲਈਏ ਕੌਮ ਦੀ ਇਹੀ ਬਹੁਤ ਹੈ ਜੀ ਮੇਰਾ ਸਾਹਿਬਾਇਰਲ ਪਰ ਤੁਸੀਂ ਸੋਸ਼ਲ ਮੀਡੀਆ ਤੇ ਨੌਜਵਾਨਾਂ ਨੂੰ ਅਪੀਲ ਕੀਤੀਆਂ ਉਹ ਕੀ ਕਹਿ ਰਹੇ ਤੁਸੀਂ بس ਇਹੋ ਅਪੀਲ ਕੀਤੀ ਹੈ ਕਿ 15-20 ਮਿੰਟ ਅਧਾ ਘੰਟਾ ਕੌਮ ਦੇ ਲੇਖੇ ਆਪਣੇ ਮੋਬਾਈਲ ਤੇ ਲਾਇਆ ਕਰੋ ਸਾਤਾ-ਸਾਤ 8-8 ਘੰਟੇ ਵੀ ਬੈਠਦਾ ਨੌਜਵਾਨ 15-20 ਮਿੰਟ ਅਧਾ ਘੰਟਾ ਲਾਤਾ ਮੈਨੂੰ ਲੱਗਦਾ ਹੈ ਕਿ ਕਾਸਟ ਬੋਏ ਅਸੀਂ ਤੁਸੀ ਕਹਿ ਰਹੇ ਹੋ ਕਿ ਉਹ ਟਿੱਕੜ ਸੁੱਟਣ ਦਾ ਕੰਮ ਕਰਦੇ ਨੇ ਅਸੀਂ ਹੁਣ ਜਵਾਬ ਨਹੀਂ ਦੇਣਾ ਨਹੀਂ ਹੁਣ ਕੋਈ ਜਵਾਬ ਨਹੀਂ ਦੇਣਾ ਹੁਣ ਅਸੀਂ ਜੇ ਆਪਣਾ ਚੱਲਣਾ ਮਸਤ ਹੋ ਕੇ ਹੁਣ ਹੁਣ ਅਗਲਾ ਪ੍ਰੋਗਰਾਮ ਕੀ ਹੈ ਹਾਥੀ ਨੇ ਹੁਣ ਚੱਲਣਾ ਅਗਲੇ ਪ੍ਰੋਗਰਾਮ ਕੀ ਨੇ ਹੁਣ ਅਗਲੇ ਪ੍ਰੋਗਰਾਮ ਕੀ ਨੇ ਅਗਲੇ ਪ੍ਰੋਗਰਾਮ ਆ ਨੌਜਵਾਨ ਬੈਠੇ ਆ ਉਹ ਲੀਕਣਗੇ ਜਿੱਥੇ ਜਿੱਥੇ ਉਹ ਲੀਕਣਗੇ ਉੱਥੇ ਉੱਥੇ ਜਾਵਾਂਗੇ ਬੋਲੇ ਸੋਨਾ ਬੋਲੇ ਇਹ ਕਾਲ ਜਿਹੜਾ ਹੈਗਾ ਕਿ ਮर्यादा ਦਾ ਮੈਂ ਉਹ ਸਾਰੀ ਮੀਡੀਆ ਦੇ ਵਿੱਚ ਸੰਗਤ ਨੇ ਦੇਖਿਆ ਜੀ ਪੰਥ ਨੇ ਦੇਖਿਆ ਪੰਥ ਕਹਦੇ ਗਲਤ ਹੋਇਆ ਤਾਂ ਠੀਕ ਇੰਨਾ ਕੋਈ ਕੋਰਸ ਸਵਾਲ ਹੈ ਕਿ ਹੁਣ ਅੰਮ੍ਰਿਤ ਸਰਵੇ ਦੇ ਵਿੱਚ ਸ਼੍ਰੋਮਣੀ ਕਾਲੀ ਦਲ ਦਾ ਕੀ ਭਵਿੱਖ ਵੇਖਦੇ ਹੋ ਫਿਲਹਾਲ ਤਾਂ ਕੋਈ ਭਵਿੱਖ ਨਜ਼ਰ ਨਹੀਂ ਆਉਂਦਾ ਜੀ ਟੋਲੇ ਦਾ ਕੀ ਭਵਿੱਖ ਵੇਖਦੇ ਕੱਲ ਟੋਲੇ ਦਾ ਤਾਂ ਕੋਈ ਪ੍ਰਵਿਖ ਨਹੀਂ ਆ ਜੀ ਉਹ ਤਾਂ ਅੱਜ ਵੀ ਗਿਆ ਤੇ ਕੱਲ ਵੀ ਗਿਆ ਅਕਾਲੀ ਦਲ ਨੂੰ ਜੇ ਨੌਜਵਾਨਾਂ ਨੇ ਚੁੱਕ ਲਿਆ ਤੇ ਫਿਰ ਅਕਾਲੀ ਦਲ ਦਾ ਪ੍ਰਵਿਖਣ ਹੋਣੀ 33 ਲੱਖ ਬੜੀ ਪੜਨੀ ਪੈਂਦੀ ਹੈ ਉਹ ਬੋਕਰ ਸਾਹਿਬ ਉਹ ਜਿਹੜਾ ਅਗਲਾ ਪ੍ਰਧਾਨ ਚੁਣਨ ਲਈ ਉਤਾਰ ਰਹੇ ਹੋ ਉਹਨੇ ਕੀ ਨਾਦ ਆ ਬਹਰਾਨਾ ਜੀ ਮਾਗੇ ਕਿਹਾ ਸੀ ਪਿੰਡ ਦੇ ਵਿੱਚ 30 ਵੋਟਾਂ ਪਈਆਂ ਕਹਿੰਦੇ ਜੇ ਇਸ 500 ਬੰਦਾ ਇੱਥੇ ਭਰਤੀ ਕਰ ਲਿਆ ਉਹ ਜਿਹੜੇ ਪਿੰਡ ਚ 30 ਵੋਟਾਂ ਪਈਆਂ ਉੱਥੇ 500 ਬੰਦੇ ਦੀ ਭਰਤੀ ਕਿਵੇਂ ਹੋਵੇ ਬੜੀ ਹਰਾਨੀ ਵਾਲੀ ਗੱਲ ਤੁਹਾਨੂੰ ਖੁਸ਼ੀ ਨਹੀਂ ਹੋ ਰਹੀ ਕਿ 33 ਲੱਖ ਪੜਨਾ ਪਰਤੀ ਹੋ ਗਿਆ ਨਾ ਖੁਸ਼ੀ ਹੋ ਰਹੀ ਹੈ ਜੇ 33 ਲੱਖ ਕੋ ਭਰਤੀ ਹੋਈ ਹੁੰਦੀ 18 ਮ ਲੱਖ ਵੋਟ ਪਈ ਹੈ ਵਿਧਾਨ ਉਹਦੇ ਅਸੈਂਬਲੀ ਦੇ ਵਿੱਚ ਇੱਕ ਸੀਟ ਆਈ ਹੈ ਜੇ ਤੇ 36 ਲੱਖ ਹੁੰਦੀ ਤਾਂ ਦੋ ਆਉਣੀਆਂ ਚਾਹੀਦੀਆਂ ਸੀ ਨਹੀਂ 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 ਜੀ ਕੋਈ ਮੈਂ ਤੁਹਾਨੂੰ ਪਹਿਲਾਂ ਕਹਤਾ ਹਾਂ ਕਿ ਮੈਂ ਸਿਰਫ ਸੇਵਾਦਾਰੀ ਰਹਿਣਾ ਚਾਹੁੰਦਾ ਹਾਂ ਨਹੀਂ ਨਹੀਂ ਕਾਲੀ ਗੱਲ ਨੂੰ ਤਗੜੇ ਹੋਣ ਦੀ ਗੱਲ ਕੀਤੀ ਸੀ ਅੱਜ ਕਿਹੜੇ ਕਾਲੀ ਗੱਲ ਨੂੰ ਤਗੜੇ ਹੋਣ ਦੀ ਗੱਲ ਕਰੋਗੇ ਜਿਹੜਾ ਪੰਥਕ ਸਿਧਾਂਤਾਂ ਦੀ ਪਹਿਰੇਦਾਰੀ ਕਰਨ ਵਾਲਾ ਹੈ ਉਹ ਕਿਹੜਾ ਹੋਣਾ ਨਵਾਂ ਕਾਲੀਦਾਨ ਲੈ ਕੇ ਆਇਆ ਇਹਨਾਂ ਨੌਜਵਾਨਾਂ ਚੋਂ ਨਿਕਲਣਾ ਜੀ ਤੁਸੀਂ ਸਿਰਫ ਹੋ ਸਕਦਾ ਸਿੰਘ ਸਾਹਿਬ ਹਰਪ੍ਰੀਤ ਸਿੰਘ ਅਸੀਂ ਤਾਂ ਸਿਰਫ ਯਤਨ ਕਰਨਾ ਜੀ ਅਸੀਂ ਤਾਂ ਹੋਕਾ ਦੇਣਾ ਹੈ ਚੌਕੀਦਾਰ ਚੌਕੀਦਾਰਾ ਕਰਨਾ ਹੈ ਬਚ ਜੋ ਬਚ ਜੋ ਬਾਜੋ ਜਾਗ ਜੋ ਜਾਗ ਜੋ ਜਾਗ ਜੋ ਜਦੋਂ ਜਾਗਪੇ ਤੇ ਖੜਾ ਹੋ ਜਾਣਾ ਸਿੰਘ ਸਾਹਿਬ ਹੋ ਸਕਦਾ ਦੋ ਤਰੀਕ ਨੂੰ ਜਿਹੜਾ ਹੁਕੂਮਤ ਆਇਆ ਕਾਲੀਦਾਨ ਨੂੰ ਅਪੀਲ ਕੀਤੀ ਗਈ ਸੰਗਤ ਨੂੰ ਅਪੀਲ ਕੀਤੀ ਗਈ ਸੀ ਕਿ ਕਾਲੀਦਾਨ ਦੇ ਨਾਲ ਜੁੜੋ ਉਸ ਮੁਹਿੰਮ ਦੇ ਤਹਿਤ ਲੋਕਾਂ ਨੇ ਸਮਰਪਿਤ ਹੋ ਕੇ ਸਤਾ ਕਿ 3 ਲੱਖ ਉਹ ਜਿਹੜਾ ਜਿਹੜਾ ਮੈਂਬਰ ਜਿਹੜਾ ਬਣ ਗਿਆ ਉਹ ਤਾਂ ਹਾਲ ਤੱਕ ਸਾਹਿਬ ਦੀ ਸਤ ਮੈਂਬਰ ਕਮੇਟੀ ਨੇ ਤਾਂ ਭਰਤੀ ਨੂੰ ਸ਼ੁਰੂ ਕੀਤੀ ਸੀ ਜਦੋਂ ਭਰਤੀ ਸ਼ੁਰੂ ਕਰਨਗੇ ਫਿਰ ਉਹ ਸਿੰਘਾ ਸਿੰਘ ਦਾ ਇੱਕ ਸਵਾਲ ਹੈ ਕਿ ਇੱਕ ਨਾ ਵੀਡੀਓ ਬਣੀ ਸੀ ਜਿਹਦੇ ਵਿੱਚੋਂ ਕੁਝ ਅੰਸ਼ ਜਿਹੜੇ ਨੇ ਉਹ ਬਾਹਰ ਆਏ ਜਿਹਦੇ ਵਿੱਚ ਕਿ ਤੁਹਾਡੀ ਵੀਡੀਓ ਵੀ ਸੀ ਉਹ ਮੈਂ ਕਈ ਵਾਰੀ ਕਹਿ ਚੁੱਕਿਆ ਵੀਡੀਓ ਸਾਰੀ ਜਾਰੀ ਹੋਣੀ ਚਾਹੀਦੀ ਹੈ ਆ ਕਰ ਦੇਣ ਜੀ ਕੋਈ ਜਿਵੇਂ ਸਾਹਿਬ ਪੂਰੇ ਵਿਸ਼ਵ ਦੇ ਵਿੱਚ ਜਿਹੜਾ ਹਾਲ ਤੱਕ ਸਾਹਿਬ ਨੂੰ ਜਿਹੜਾ ਦੇਖਦਾ ਉਹਨੂੰ ਮਾਣ ਕਰਦੇ ਸਾਰੇ ਸਿੱਖ ਵੀ ਦੂਸਰੇ ਤਰ੍ਹਾਂ ਦੇ ਵੀ ਐਸੋਲੇ ਜੋ ਸਥਿਤੀ ਬਣੀ ਪਈ ਹੈ ਇਤਰੋਂ ਪਿਆਣ ਪਾਜੀ ਇਤਰੋਂ ਪਿਆਣ ਪਾਜੀ ਭੰਬੜ ਪੁੱਸੇ ਵਾਲੀ ਸਥਿਤੀ ਹੈ ਇਹ ਭੰਬੜ ਪੁੱਸੇ ਇਹ ਭੰਬੜ ਪਾਸੇ ਵਾਲੀ ਸਥਿਤੀ ਜਿਹੜੀ ਹੈ ਸਿਰਫ 8-10 ਲੋਕਾਂ ਨੇ ਪੈਦਾ ਕੀਤੀ ਹੈ ਬਹੁਤੇ ਅੰਨ ਨਹੀਂ ਕੀਤੀ ਬਹੁਤੇ ਅੱਜ ਵੀ ਜਿਹੜੇ ਨੇ ਉਹ ਅਕਾਲ ਤਖਤ ਸਾਹਿਬ ਨਾਲ ਇਹੋ ਹੀ ਸੁਨੇਹਾ ਹੈ ਕਿ ਜਾਗੋ ਹੁਣ ਸੌਣ ਦਾ ਵਕਤ ਨਹੀਂ ਆ ਆਪਣੀਆਂ ਪੰਥਕ ਸੰਸਥਾਵਾਂ ਬਚਾਈਆਂ ਦਾ ਦਿੱਲੀ ਦੇ ਵਿੱਚ ਤੁਸੀਂ 10 ਬੰਦੇ ਗਏ ਸੀ ਦੋ ਦਿੱਲੀ ਦੇ ਤੇ ਸਾਬਤ ਕਰਦੇ ਤੁਸੀਂ ਮਤ ਜਿਹੜੇ 8